ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਬੜਾ ਵਡਭਾਗਾ ਸਮਾਂ ਹੈ। ਅੱਜ ਸਾਵਣ ਦੇ ਮਹੀਨੇ ਨੇ ਪ੍ਰਵੇਸ਼ ਕੀਤਾ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਰਬੱਤ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਦੇਸਾਂ ਪ੍ਰਦੇਸਾਂ ਵਿੱਚ ਵਸਦੀ ਹੋਈ ਸੰਗਤ, ਉਹਨਾਂ ਦੀ ਰਾਖੀ ਮੇਰਾ ਪਾਤਸ਼ਾਹ ਜੀ ਆਪ ਕਰੇ, ਉਹਨਾਂ ਨੂੰ ਆਪ ਬਾਣੀ ਬਾਣੇ ਦੇ ਨਾਲ ਜੋੜ ਕੇ ਰੱਖੇ। ਇਹ ਅਰਦਾਸ ਗੁਰੂ ਮਹਾਰਾਜ ਜੀ ਅੱਗੇ ਕਰਨੀ ਹੈ। ਆਓ ਅਸੀਂ ਅੱਜ ਸਾਵਣ ਮਹੀਨੇ ਦੀ ਕਥਾ ਵਿਚਾਰ ਕਰਦੇ ਹਾਂ। ਸਰਬੱਤ ਸੰਗਤ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨਾ ਹੈ ਅਤੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨੀ ਕਿ ਪਾਤਸ਼ਾਹ ਜੀ, ਜਿਸ ਪ੍ਰਕਾਰ ਆਪ ਜੀ ਨੇ ਪਿਛਲਾ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਕੀਤਾ ਹੈ, ਇਹ ਆਉਣ ਵਾਲਾ ਸਾਵਣ ਮਹੀਨਾ ਜੋ ਅੱਜ ਦੇ ਦਿਨ ਨਾਲ ਪ੍ਰਵੇਸ਼ ਕਰ ਰਿਹਾ ਹੈ, ਇਹ ਵੀ ਸੁਖ ਸ਼ਾਂਤੀ ਦੇ ਨਾਲ ਬਤੀਤ ਕਰਾਉਣਾ। ਆਓ ਗੁਰੂ ਪਿਆਰਿਓ, ਸਾਵਣ ਮਹੀਨੇ ਦੀ ਵਿਚਾਰ ਕਰਦੇ ਹਾਂ। ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ, ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ, ਹਰ ਮਿਲਨੈ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਸਾਵਣ ਦਾ ਮਹੀਨਾ ਪ੍ਰਵੇਸ਼ ਹੋਇਆ ਹੈ। ਅੱਜ ਅਸੀਂ ਗੱਲ ਕਰਦੇ ਹਾਂ ਸਾਵਣ ਦੇ ਮਹੀਨੇ ਦੀ, ਜੋ ਕਿ ਤਕਰੀਬਨ ਸੋਲਾਂ ਅਗਸਤ ਤੱਕ ਚੱਲੇਗਾ। ਸੋਲਾਂ ਜੁਲਾਈ ਨੂੰ ਸ਼ੁਰੂ ਹੋਇਆ ਤੇ ਪੰਦਰਾਂ ਨੂੰ ਖਤਮ ਹੋ ਜਾਣਾ। ਇਸ ਸਾਵਣ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ ਹੋਈਆਂ ਨੇ। ਜਿਵੇਂ ਇਸੇ ਮਹੀਨੇ ਦੇ ਵਿੱਚ ਹੀ ਅੱਜ ਦੇ ਦਿਨ ਹੀ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਸੋਲਾਂ ਜੁਲਾਈ ਸਤਾਰਾਂ ਸੌ ਪੰਤਾਲੀ ਈਸਵੀ ਨੂੰ। ਉਸ ਤੋਂ ਬਾਅਦ ਲਾਹੌਰ ਕਿਲ੍ਹੇ ਵਿੱਚ ਲੰਬੀ ਕੈਦ ਤੋਂ ਬਾਅਦ ਸਤਾਰਾਂ ਜੁਲਾਈ ਉੱਨੀ ਸੌ ਛੱਬੀ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਦੇਹਾਂਤ ਹੋਇਆ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਮੀਰੀ ਪੀਰੀ ਦਿਵਸ ਵੀ ਤਕਰੀਬਨ ਬਹੁਤਾਤ ਸਾਵਣ ਦੇ ਮਹੀਨੇ ਦੇ ਵਿੱਚ ਹੀ ਆਉਂਦਾ ਹੈ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਵੀ ਸਾਵਣ ਮਹੀਨੇ ਦੇ ਵਿੱਚ ਆਉਂਦਾ ਹੈ।
ਇਸੇ ਤਰ੍ਹਾਂ ਹੀ ਸੋਲਾਂ ਸੌ ਸਤਾਈ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਆਪਣੇ ਸਵਰਗੀ ਨਿਵਾਸ ਦੇ ਲਈ ਰਵਾਨਾ ਹੋਏ ਸਨ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਜ਼ੋਰਾਵਰ ਸਿੰਘ ਦਾ ਵੀ ਜਨਮ ਸਤਾਈ ਜੁਲਾਈ ਸੋਲਾਂ ਸੌ ਚੁਰਾਨਵੇਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਹੋਇਆ ਅਤੇ ਇਸੇ ਸਾਵਣ ਮਹੀਨੇ ਦੇ ਵਿੱਚ ਇਕੱਤੀ ਜੁਲਾਈ ਨੂੰ ਭਾਈ ਊਧਮ ਸਿੰਘ ਜੀ ਜੋ ਹਨ ਉਹ ਸ਼ਹੀਦ ਹੋਏ ਨੇ। ਇਸੇ ਸਾਵਣ ਦੇ ਮਹੀਨੇ ਵਿੱਚ ਹੀ ਭਗਤ ਪੂਰਨ ਸਿੰਘ ਜੀ ਦਾ ਦੇਹਾਂਤ ਹੋਇਆ ਸੀ ਪੰਜ ਅਗਸਤ ਉੱਨੀ ਸੌ ਬਾਨਵੇਂ ਨੂੰ। ਇਸੇ ਹੀ ਸਾਵਣ ਮਹੀਨੇ ਦੇ ਵਿੱਚ ਬਾਬਾ ਬਕਾਲਾ ਸਾਹਿਬ ਦੇ ਵਿੱਚ ਇੱਕ ਰੱਖੜੀ ਦਾ ਮਹਾਨ ਮੇਲਾ ਸੰਗਤਾਂ ਜੋ ਹਨ ਜੋੜ ਮੇਲੇ ਦੇ ਰੂਪ ਦੇ ਵਿੱਚ ਮਨਾਉਂਦੀਆਂ ਨੇ। ਸਾਵਣ ਦੇ ਮਹੀਨੇ ਵਿੱਚ ਹੀ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਜਨਮ ਵੀ ਮਨਾਉਂਦੇ ਨੇ ਤੇ ਪੰਦਰਾਂ ਅਗਸਤ ਨੂੰ ਸੁਤੰਤਰਤਾ ਦਿਵਸ ਵੀ ਸਾਵਣ ਮਹੀਨੇ ਦੇ ਵਿੱਚ ਹੀ ਆਉਂਦਾ ਹੈ। ਬਹੁਤ ਸਾਰੀਆਂ ਐਸੀਆਂ ਘਟਨਾਵਾਂ ਨੇ ਜੋ ਸਾਵਣ ਮਹੀਨੇ ਦੇ ਵਿੱਚ ਹੋਈਆਂ ਨੇ ਤੇ ਸਾਵਣ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਕਾਮਣੀ ਤੋਂ ਭਾਵ ਹੈ ਇਸਤਰੀ। ਅਸੀਂ ਸਾਰੇ ਉਸ ਪਰਮਾਤਮਾ ਦੀਆਂ ਇਸਤਰੀਆਂ ਹੀ ਹਾਂ ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਸਾਉਣ ਮਹੀਨੇ ਦੇ ਅੰਦਰ ਉਹੀ ਇਸਤਰੀ ਖੁਸ਼ ਰਹਿ ਸਕਦੀ ਹੈ, ਉਹੀ ਜੀਵ ਖੁਸ਼ ਰਹਿ ਸਕਦਾ ਹੈ ਜਿਸ ਦੀ ਪ੍ਰਭੂ ਦੇ ਚਰਨਾਂ ਦੇ ਨਾਲ ਪ੍ਰੀਤ ਹੈ। ਜਿਹੜਾ ਜੀਵ ਪਰਮਾਤਮਾ ਦੇ ਨਾਲ ਪ੍ਰੀਤ ਕਰਦਾ ਹੈ ਉਹ ਇਸ ਮਹੀਨੇ ਦੇ ਵਿੱਚ ਖੁਸ਼ ਰਹੇਗਾ, ਕਿਉਂਕਿ ਇਸ ਮਹੀਨੇ ਦੇ ਵਿੱਚ ਜੀਵ ਜੰਤੂ ਪੇੜ ਪੌਦੇ ਪਾਣੀ ਮਿਲਣ ਦੇ ਨਾਲ ਖੁਸ਼ੀ ਮਹਿਸੂਸ ਕਰਦੇ ਨੇ। ਇਸੇ ਤਰ੍ਹਾਂ ਹੀ ਜਦੋਂ ਪਤਨੀ ਪਤੀ ਆਪਸ ਦੇ ਵਿੱਚ ਮਿਲਦੇ ਨੇ, ਭਾਵ ਕਿ ਪਰਮਾਤਮਾ ਤੇ ਇਹ ਜੀਵ ਆਪਸ ਦੇ ਵਿੱਚ ਮਿਲਣ, ਤਾਂ ਇੱਕ ਖੁਸ਼ੀ ਪ੍ਰਾਪਤ ਹੁੰਦੀ ਹੈ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਉਹੀ ਖੁਸ਼ ਹੋ ਸਕਦਾ ਹੈ ਜਿਹਦਾ ਉਸ ਪਰਮਾਤਮਾ ਦੇ ਨਾਲ ਪਿਆਰ ਹੈ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਉਸ ਦੀ ਆਤਮਾ ਤੇ ਦੇਹ, ਮਨ ਤੇ ਤਨ ਪਰਮਾਤਮਾ ਸਤਪੁਰਖ ਪ੍ਰੀਤ ਨਾਲ ਰੰਗੇ ਹੋਏ ਹਨ ਅਤੇ ਰੱਬ ਦਾ ਨਾਮ ਹੀ ਉਸ ਦਾ ਇੱਕੋ ਆਸਰਾ ਹੈ। ਕਿਹਦਾ ਆਸਰਾ ਬਣਦਾ ਹੈ? ਪਰਮਾਤਮਾ ਦਾ ਨਾਮ, ਜਿਹਦਾ ਮਨ ਤੇ ਤਨ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਵਿਖਿਆ ਰੰਗ ਕੂੜਾਵਿਆ ਦਿਸਣ ਸਭੇ ਛਾਰ। ਇਸ ਕਰਕੇ ਇਹ ਜਿੰਨੀਆਂ ਵੀ ਪਾਪਾਂ ਭਰੀਆਂ ਜਾਂ ਖੁਸ਼ੀਆਂ ਝੂਠੀਆਂ ਖੁਸ਼ੀਆਂ ਹਨ, ਜੋ ਸਾਨੂੰ ਨਜ਼ਰ ਆ ਰਿਹਾ, ਇਹ ਸਾਰਾ ਕੁਝ ਸਵਾਹ ਹੋਣਾ ਹੈ, ਸਾਰਾ ਕੁਝ ਸਵਾਹ ਹੋ ਜਾਣ ਵਾਲਾ ਹੈ, ਖਤਮ ਹੋਣ ਵਾਲਾ ਹੈ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ।
ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹਰੀ ਦੇ ਰੂਪ ਦੀ ਜਿਹੜੀ ਅੰਮ੍ਰਿਤ ਰੂਪੀ ਬੂੰਦ ਹੈ, ਉਹ ਬੜੀ ਸੁਹਾਵਣੀ ਹੈ, ਉਹ ਬਹੁਤ ਸੋਹਣੀ ਹੈ ਤੇ ਮਿਲ ਕੇ ਸਾਧੂ ਜਨ ਉਸ ਦਾ ਪਾਨ ਕਰਦੇ ਨੇ, ਉਸ ਨੂੰ ਪੀਂਦੇ ਨੇ, ਉਸ ਨੂੰ ਆਪ ਗ੍ਰਹਿਣ ਕਰਦੇ ਨੇ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜੰਗਲਾਂ ਘਾਹ ਦੀਆਂ ਤਿੜਾਂ ਸਰਬ ਵਿਆਪਕ, ਭਾਵ ਕਿ ਵਣ ਤੇ ਤ੍ਰਿਣ, ਜੰਗਲ ਤੇ ਘਾਹ ਉਸ ਪਰਮਾਤਮਾ ਦੇ ਨਾਲ ਮਿਲ ਕਰਕੇ ਪ੍ਰਫੁੱਲਤ ਹੁੰਦੇ ਨੇ, ਉਸ ਦੇ ਪ੍ਰੇਮ ਨੂੰ ਮਹਿਸੂਸ ਕਰਦੇ ਨੇ, ਕਿਉਂਕਿ ਪਰਮਾਤਮਾ ਜਦੋਂ ਸੜੇ ਹੋਏ ਤਿੜਾਂ ਦੇ ਉੱਤੇ, ਰੁੱਖਾਂ ਨੂੰ, ਜੰਗਲਾਂ ਨੂੰ ਜੋ ਗਰਮੀ ਦੇ ਨਾਲ ਸੜ ਰਹੇ ਨੇ, ਉਹਨਾਂ ਦੇ ਉੱਤੇ ਜਦੋਂ ਆਪਣਾ ਕਣੀਆਂ ਰੂਪੀ ਜਲ ਛਿੜਕਦਾ ਹੈ ਤਾਂ ਸਾਰੇ ਖੁਸ਼ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਜਿਹੜੇ ਜੀਵ ਇਹ ਸੰਸਾਰ ਦੇ ਵਿੱਚ ਝੂਠ ਫਰੇਬ ਦੇ ਵਿੱਚ ਸੜ ਰਹੇ ਹਨ, ਜੇ ਉਹਨਾਂ ਦਾ ਥੋੜ੍ਹਾ ਜਿਹਾ ਵੀ ਪਿਆਰ ਪਰਮਾਤਮਾ ਦੇ ਨਾਲ ਪੈ ਜਾਵੇ ਤੇ ਉਹਨਾਂ ਦੀ ਰੂਹ ਵੀ ਹਰੀ ਹੋ ਜਾਵੇਗੀ, ਉਹਨਾਂ ਦਾ ਮਨ ਵੀ ਹਰਿਆ ਹੋ ਜਾਵੇਗਾ। ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਵੀ ਹਰੀ ਮਿਲਣੇ ਨੂੰ ਮਨ ਲੋਚਦਾ। ਜਿਵੇਂ ਸਾਰਿਆਂ ਦਾ ਜੀ ਕਰਦਾ ਹੈ ਕਿ ਅਸੀਂ ਪਰਮਾਤਮਾ ਨੂੰ ਮਿਲੀਏ, ਸਾਰਿਆਂ ਦਾ ਜੀ ਕਰਦਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰੀਏ, ਸਾਰਿਆਂ ਦਾ ਜੀਵ ਕਰਦਾ ਹੈ ਜੀ ਕਰਦਾ ਹੈ ਸਿਮਰਨ ਕਰੀਏ, ਪਰ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਕਰਮ ਮਿਲਾਵਣ ਹਾਰ, ਉਹ ਤੁਹਾਨੂੰ ਆਪਣੇ ਕਰਮਾਂ ਦੇ ਨਾਲ ਹੀ ਮਿਲਣਾ ਹੈ, ਪਰਮਾਤਮਾ ਦੀ ਮਿਹਰ ਦੇ ਦੁਆਰਾ ਹੀ ਮਿਲਣਾ ਹੈ। ਸਾਡੇ ਬੁਰੇ ਤੇ ਚੰਗੇ ਕਰਮ ਹੀ ਸਾਨੂੰ ਪਰਮਾਤਮਾ ਦੇ ਨਾਲ ਮਿਲਾਉਂਦੇ ਤੇ ਦੂਰ ਕਰਦੇ ਨੇ। ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਤੇ ਜਿਨ੍ਹਾਂ ਸਖੀਆਂ ਸਹੇਲੀਆਂ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਭਾਵ ਕਿ ਜਿਹੜੇ ਮਹਾਂਪੁਰਸ਼ਾਂ ਨੇ ਪਰਮਾਤਮਾ ਦੇ ਨਾਲ ਸਾਂਝ ਪਾਈ ਹੈ, ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਨਾ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਨਾਨਕ ਜੀ, ਉਹ ਜੇ ਪ੍ਰਮਾਤਮਾ ਜੀਓ ਜਦੋਂ ਕਿਰਪਾ ਕਰਦਾ ਹੈ, ਜਦੋਂ ਮਿਹਰ ਕਰਦਾ ਹੈ, ਤੇ ਉਦੋਂ ਸ਼ਬਦ ਦੇ ਦੁਆਰਾ ਉਸ ਹਿਰਦੇ ਦੇ ਵਿੱਚ ਵਸਦਾ ਹੈ ਤੇ ਸ਼ਬਦ ਦੇ ਦੁਆਰਾ ਹੀ ਜੀਵ ਦਾ ਜਿਹੜਾ ਲੋਕ ਤੇ ਪਰਲੋਕ ਸਵਾਰ ਦਿੰਦਾ ਹੈ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਤੇ ਸਾਉਣ ਦਾ ਮਹੀਨਾ ਉਹਨਾਂ ਵਾਸਤੇ ਹੀ ਸੋਹਣਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਰੂਪੀ ਨਾਮ ਦਾ ਹਾਰ ਪਿਆ ਹੋਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਸਾਵਣ ਦੇ ਮਹੀਨੇ ਵਿੱਚ ਦੁਨਿਆਵੀ ਲੋਕ ਜਿਵੇਂ ਪਤੀ ਪਤਨੀ ਜਿਹੜੇ ਹਨ ਸਾਵਣ ਦੇ ਮਹੀਨੇ ਦੇ ਵਿੱਚ ਮਿਲ ਕੇ ਖੁਸ਼ ਹੁੰਦੇ ਨੇ, ਇਸੇ ਤਰ੍ਹਾਂ ਭਗਤ ਜਨ ਵੀ ਜਦੋਂ ਪਰਮਾਤਮਾ ਦੇ ਨਾਲ ਮਿਲਦੇ ਨੇ।
ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਮੇਰੇ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਸਾਵਣ ਆਇਆ ਹੇ ਸਖੀ ਕੰਤੈ ਚਿੱਤ ਕਰੇ, ਨਾਨਕ ਝੂਰ ਮਰੇ ਦੁਹਾਗਣੀ ਜਿਨ ਅਵਰੀ ਲਾਗਾ ਨੇਹ। ਫਿਰ ਅਗਲੀ ਪੰਕਤੀ ਦੇ ਵਿੱਚ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸਾਵਣ ਆਇਆ ਹੇ ਸਖੀ ਜਲ ਹਰ ਬਰਸਣ ਹਾਰ, ਨਾਨਕ ਸੁਖ ਸਾਵਣ ਸੁਹਾਗਣੀ ਜਿਨ ਸਹਿ ਨਾਲ ਪਿਆਰ। ਇਹ ਸਾਵਣ ਦਾ ਮਹੀਨਾ ਉਹਨਾਂ ਦੇ ਵਾਸਤੇ ਹੀ ਸ਼ੁਭ ਹੈ ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪਿਆਰ ਹੈ। ਹਿੰਦੂ ਲੋਕ ਵੀਰ ਜਿਹੜੇ ਮੇਰੇ ਹਨ, ਉਹਨਾਂ ਦੇ ਵਾਸਤੇ ਵੀ ਸਾਵਣ ਦੇ ਮਹੀਨੇ ਦੇ ਵਿੱਚ ਬੜਾ ਪਵਿੱਤਰ ਦਿਹਾੜਾ ਮਨਾਏ ਜਾਂਦੇ ਨੇ। ਉਹ ਸ਼ਿਵਜੀ ਮਹਾਰਾਜ ਦੀ ਪੂਜਾ ਕਰਦੇ ਨੇ, ਉਸ ਪਰਮਾਤਮਾ ਦੀ ਬੰਦਗੀ ਕਰਦੇ ਨੇ। ਤੇ ਆਏ ਸਾਵਣ ਦੇ ਮਹੀਨੇ ਦੇ ਵਿੱਚ ਹੀ ਕਿਉਂ ਸ਼ਿਵਜੀ ਨੇ ਹਲਾਹਲ ਜ਼ਹਿਰ ਜਿਹੜਾ ਸੀ ਉਹ ਗ੍ਰਹਿਣ ਕੀਤਾ ਸੀ, ਇਸੇ ਕਰਕੇ ਉਹਦੇ ਉੱਤੇ ਜਲ ਪਾਉਂਦੇ ਨੇ ਸਾਵਣ ਦੇ ਮਹੀਨੇ ਵਿੱਚ, ਤਾਂ ਕਿ ਉਸ ਨੂੰ ਠੰਡਕ ਮਿਲੇ। ਕਿਉਂਕਿ ਇਸੇ ਸਾਵਣ ਦੇ ਮਹੀਨੇ ਦੇ ਵਿੱਚ ਸਮੁੰਦਰ ਮੰਥਨ ਹੋਇਆ ਹੈ, ਜਿਸ ਵਿੱਚੋਂ ਚੌਦਾਂ ਰਤਨ ਨਿਕਲੇ ਨੇ। ਕਿਉਂ ਸਮੁੰਦਰ ਮੰਥਨ ਕਰਨਾ ਪਿਆ? ਸਵਰਗ ਦੇ ਰਾਜੇ ਇੰਦਰ ਨੇ, ਜੋ ਕਿ ਹਾਥੀ ਦੇ ਉੱਤੇ ਸਵਾਰ ਸੀ, ਉਹ ਜਦੋਂ ਦੁਰਵਾਸਾ ਰਿਸ਼ੀ ਨੂੰ ਮਿਲਿਆ ਤਾਂ ਉਹਨਾਂ ਨੇ ਇੱਕ ਹਾਰ ਇੰਦਰ ਨੂੰ ਦਿੱਤਾ, ਵਿਸ਼ੇਸ਼ ਮਾਲਾ ਭੇਟ ਕੀਤੀ। ਦੇਵਤੇ ਨੇ ਸਵੀਕਾਰ ਵੀ ਕਰ ਲਈ ਤੇ ਉਸ ਨੂੰ ਹਾਥੀ ਦੇ ਉੱਤੇ ਪਾ ਦਿੱਤਾ। ਹਾਥੀ ਨੇ ਉਸ ਦੀ ਖੁਸ਼ਬੂ ਨੂੰ ਚੰਗਾ ਮਹਿਸੂਸ ਨਹੀਂ ਕੀਤਾ ਤਾਂ ਉਹਨੇ ਹਾਰ ਸੁੱਟ ਦਿੱਤਾ। ਤਾਂ ਦੁਰਵਾਸਾ ਰਿਸ਼ੀ ਨੇ ਸਰਾਪ ਦਿੱਤਾ ਸਵਰਗ ਦੇ ਦੇਵਤਿਆਂ ਨੂੰ ਕਿ ਤੁਹਾਨੂੰ ਮਾਇਆ ਦਾ ਹੰਕਾਰ ਹੋ ਗਿਆ ਹੈ, ਮੈਂ ਇਹ ਸਰਾਪ ਦਿੰਦਾ ਹੈ ਕਿ ਤੁਹਾਡੀ ਜਿਹੜੀ ਮਾਇਆ ਹੈ ਸਾਰੀ ਖਤਮ ਹੋ ਜਾਵੇ, ਤੁਹਾਡਾ ਜਸ ਖਤਮ ਹੋ ਜਾਵੇ। ਤਾਂ ਇਸ ਤਰ੍ਹਾਂ ਕਹਿਣ ਦੇ ਉੱਤੇ ਇੰਦਰ ਦਾ ਰਾਜ ਖਤਮ ਹੋ ਗਿਆ, ਧਨ ਖਤਮ ਹੋ ਗਿਆ, ਮਾਇਆ ਖਤਮ ਹੋ ਗਈ। ਇਸੇ ਕਰਕੇ ਕਹਿੰਦੇ ਨੇ ਕਿ ਜੇਕਰ ਆਮ ਦੁਨੀਆ ਦੇ ਵਿੱਚ ਵੀ ਹੰਕਾਰ ਆਵੇ ਤਾਂ ਉਹ ਵੀ ਖਤਮ ਹੋ ਜਾਂਦਾ। ਕਿਉਂ? ਕਿਉਂਕਿ ਵੱਡੇ ਵੱਡੇ ਰਾਜੇ ਇੰਦਰ ਵੀ ਹੰਕਾਰੀ ਹੋ ਕਰਕੇ ਇਸ ਸੰਸਾਰ ਦੇ ਵਿੱਚੋਂ ਨੰਗ ਹੋ ਗਏ ਸਨ। ਸਵਰਗ ਦਾ ਰਾਜਾ ਵੀ ਜਿਹੜਾ ਹੈ ਉਹ ਭਿਖਾਰੀ ਹੋ ਗਿਆ, ਕਿਉਂਕਿ ਉਹਨੇ ਹੰਕਾਰ ਦੇ ਰੂਪ ਦੇ ਵਿੱਚ ਮਹਾਂਪੁਰਸ਼ਾਂ ਦਾ ਨਿਰਾਦਰ ਕੀਤਾ। ਤੇ ਜਦੋਂ ਨਿਰਾਦਰ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਉਹਨਾਂ ਕੋਲੋਂ ਮਾਫੀ ਮੰਗੀ, ਪਰ ਹੁਣ ਕੁਛ ਨਹੀਂ ਹੋ ਸਕਦਾ ਸੀ, ਸਾਰਾ ਕੁਝ ਖਤਮ ਹੋ ਚੁੱਕਾ ਸੀ। ਦੈਂਤਾਂ ਨੇ ਦੇਵਤਿਆਂ ਨੂੰ ਜਿੱਤ ਲਿਆ, ਰਾਜ ਖੋਹ ਲਿਆ। ਉਸ ਤੋਂ ਬਾਅਦ ਉਹਨਾਂ ਨੇ ਸਮੁੰਦਰ ਮੰਥਨ ਕੀਤਾ, ਕਿਉਂਕਿ ਫਿਰ ਵਿਸ਼ਨੂੰ ਭਗਵਾਨ ਨੇ ਉਹਨਾਂ ਨੂੰ ਕਿਹਾ ਕਿ ਭਾਈ ਮਿਹਰ ਮਿਹਨਤ ਕਰਨੀ ਪੈਣੀ ਆ ਤਾਂ ਹੀ ਧਨ ਪ੍ਰਾਪਤ ਹੋਣਾ ਹੈ, ਕਿਉਂਕਿ ਮਿਹਨਤ ਤੇ ਬਿਨਾਂ ਧਨ ਨਹੀਂ ਪ੍ਰਾਪਤ ਹੋ ਸਕਦਾ। ਅੱਜ ਕੱਲ੍ਹ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਲੋਕਾਂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਰੱਖਦੇ ਨੇ, ਜਿਹੜੇ ਪੰਡਤਾਂ ਦੇ ਮਗਰ ਤੁਰੇ ਫਿਰਦੇ ਨੇ, ਕਹਿੰਦੇ ਨੇ ਕਿ ਭਾਈ ਸਾਨੂੰ ਉਸ ਜਗ੍ਹਾ ਦੇ ਉੱਤੇ, ਉਸ ਤਿਜੋਰੀ ਦੇ ਵਿੱਚ ਰੱਖਣ ਦੇ ਵਾਸਤੇ ਕੁਝ ਦਿਓ ਜਿਹਦੇ ਨਾਲ ਧਨ ਕਦੀ ਖਤਮ ਨਾ ਹੋਵੇ। ਕੋਈ ਮੰਤਰ ਦੇ ਦਿਓ, ਕੋਈ ਮਾਲਾ ਦੇ ਦਿਓ। ਉਸ ਸਮੇਂ ਰਾਜੇ ਮਹਾਰਾਜੇ ਇੰਦਰ ਦੇਵਤੇ ਵਰਗੇ, ਵਿਸ਼ਨੂੰ ਭਗਵਾਨ ਜਾਂ ਸ਼ਿਵਜੀ ਮਹਾਰਾਜ ਵਰਗੇ ਵੱਡੇ ਵੱਡੇ ਮਹਾਂਪੁਰਸ਼ ਹੋਏ ਨੇ, ਕੀ ਉਹਨਾਂ ਦੇ ਕੋਲ ਮਾਇਆ ਨਹੀਂ ਸੀ? ਐਸਾ ਕੋਈ ਮੰਤਰ ਨਹੀਂ ਸੀ ਜਿਹੜਾ ਧਨ ਨੂੰ ਖਿੱਚ ਲੈਂਦਾ? ਐਸਾ ਕੋਈ ਉਹਨਾਂ ਦੇ ਕੋਲ ਨਗ ਨਹੀਂ ਸੀ ਜਿਹੜਾ ਧਨ ਨੂੰ ਖਿੱਚ ਲੈਂਦਾ? ਨਹੀਂ, ਉਹਨਾਂ ਨੇ ਕਿਹਾ ਮਿਹਨਤ ਕਰਨੀ ਪੈਣੀ ਆ। ਫਿਰ ਉਹਨਾਂ ਨੇ ਸਮੁੰਦਰ ਮੰਥਨ ਕੀਤਾ, ਜਿਹਦੇ ਵਿੱਚੋਂ ਚੌਦਾਂ ਪ੍ਰਕਾਰ ਦੇ ਰਤਨ ਨਿਕਲੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਨਿਕਲਿਆ ਰਤਨ ਜ਼ਹਿਰ, ਜੋ ਸ਼ਿਵਜੀ ਮਹਾਰਾਜ ਨੇ ਗ੍ਰਹਿਣ ਕੀਤਾ। ਜ਼ਹਿਰ ਤੋਂ ਭਾਵ ਹੈ ਕਿ ਜਦੋਂ ਮਿਹਨਤ ਕਰਨੀ ਪੈਣੀ ਆ ਤੇ ਸਭ ਤੋਂ ਪਹਿਲਾਂ ਜ਼ਹਿਰ ਨੂੰ ਕੱਢਣਾ ਪੈਣਾ ਹੈ। ਮਿਹਨਤ ਕਰਨ ਦੇ ਵਾਸਤੇ ਚੰਗਾ ਕੰਮ ਵੀ ਕਰਨਾ ਪੈਣਾ ਹੈ, ਮਾੜਾ ਵੀ ਕਰਨਾ ਪੈਣਾ ਹੈ। ਇਹ ਨਹੀਂ ਕਿ ਹਰ ਸਮੇਂ ਸੁੱਖ ਦਾ ਹੀ ਕੰਮ ਮਿਲੇ, ਔਖੇ ਕੰਮ ਵੀ ਕਰਨੇ ਪੈਣੇ ਨੇ। ਜਿਹੜਾ ਹੰਕਾਰ ਰੂਪੀ ਜ਼ਹਿਰ ਹੈ ਉਸ ਨੂੰ ਬਾਹਰ ਕੱਢਣਾ ਪੈਣਾ। ਜਦੋਂ ਉਹ ਜ਼ਹਿਰ ਨਿਕਲਦੀ ਫਿਰ ਕਾਮ ਧੇਨੂ ਗਾਂ ਪ੍ਰਗਟ ਹੋਈ, ਭਾਵ ਕਿ ਧਨ ਪ੍ਰਾਪਤ ਹੋਇਆ, ਜਿਹਦੇ ਕੋਲੋਂ ਜੋ ਮੰਗੇ ਉਹ ਦੇ ਸਕਦਾ। ਫਿਰ ਘੋੜਾ ਪ੍ਰਾਪਤ ਹੋਇਆ, ਫਿਰ ਹਾਥੀ ਪ੍ਰਾਪਤ ਹੋਇਆ, ਫਿਰ ਕੌਸਤੁਭ ਮਣੀ ਪ੍ਰਾਪਤ ਹੋਈ, ਫਿਰ ਕਲਪ ਵ੍ਰਿਸ਼ ਪ੍ਰਾਪਤ ਹੋਇਆ, ਫਿਰ ਰੰਭਾ ਨਾਮ ਦੀ ਇਸਤਰੀ ਪ੍ਰਗਟ ਹੋਈ, ਫਿਰ ਦੇਵੀ ਲక్ష్ਮੀ ਪ੍ਰਗਟ ਹੋਈ, ਫਿਰ ਸ਼ਰਾਬ ਪ੍ਰਗਟ ਹੋਈ, ਫਿਰ ਪਾਰਜਾਤ ਰੁੱਖ ਪ੍ਰਗਟ ਹੋਇਆ, ਫਿਰ ਸ਼ੰਖ ਪ੍ਰਗਟ ਹੋਇਆ, ਉਸ ਤੋਂ ਬਾਅਦ ਅੰਮ੍ਰਿਤ ਪ੍ਰਗਟ ਹੋਇਆ, ਭਗਵਾਨ ਧਨਵੰਤਰੀ ਪ੍ਰਗਟ ਹੋਏ। ਤੋ ਗੁਰੂ ਪਿਆਰਿਓ, ਇਹ ਜੋ ਚੀਜ਼ਾਂ ਨੇ ਇਹ ਸਾਰੀਆਂ ਮਿਹਨਤ ਦੇ ਨਾਲ ਹੀ ਪ੍ਰਗਟ ਹੁੰਦੀਆਂ ਨੇ। ਇਸ ਕਰਕੇ ਆਪਣੇ ਜੀਵਨ ਦੇ ਵਿੱਚ ਅਸੀਂ ਮਿਹਨਤ ਕਰਨੀ ਹੈ, ਗੁਰੂ ਦਾ ਨਾਮ ਜਪਣਾ ਹੈ, ਪਰਮਾਤਮਾ ਦੇ ਰਸਤੇ ਦੇ ਉੱਤੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣਾ ਹੈ। ਕਿਸੇ ਦੇ ਕਹਿਣ ਦੇ ਉੱਤੇ ਜਾਦੂ ਟੂਣੇ ਟਮਾਣੇ ਧਾਗਿਆਂ ਤਵੀਤਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਨਾ। ਜੇ ਧਾਗਿਆਂ ਤਵੀਤਾਂ ਦੇ ਵਿੱਚ ਹੀ ਇੰਨੀ ਜਾਨ ਹੁੰਦੀ ਤਾਂ ਇੰਦਰ ਦੇਵਤੇ ਨੂੰ, ਬ੍ਰਹਮਾ ਜੀ, ਵਿਸ਼ਨੂੰ ਜੀ, ਸ਼ਿਵ ਜੀ, ਇਹਨਾਂ ਨੂੰ ਸਮੁੰਦਰ ਮੰਥਨ ਦੀ ਲੋੜ ਨਾ ਪੈਂਦੀ। ਜਦੋਂ ਰਾਜ ਖੁੱਸ ਗਿਆ ਸਵਰਗ ਦਾ, ਧਨ ਦੀ ਕਮੀ ਹੋਈ ਤੇ ਉਹਨਾਂ ਨੂੰ ਮਿਹਨਤ ਕਰਨੀ ਪਈ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ ਸਾਡੇ ਅੰਦਰ ਵੀ ਐਸੀ ਇੱਕ ਸਫੁਰਤੀ ਆਵੇ ਕਿ ਅਸੀਂ ਆਪਣੀ ਗਰੀਬੀ ਨੂੰ ਮਿਹਨਤ ਦੇ ਨਾਲ ਦੂਰ ਕਰ ਸਕੀਏ, ਸਾਵਣ ਮਹੀਨੇ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਜੁੜ ਸਕੀਏ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਰਬੱਤ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।